ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। Khanaurī bāḍara ਤੇ ਪਹੁੰਚ ਚੁੱਕੇ ਆਂਗੇ, ਦਿਖਾਉਣੇ ਤੁਹਾਨੂੰ ਤਸਵੀਰਾਂ ਖਨੌਰੀ ਬਾਰਡਰ ਦੀਆਂ। 111 ਕਿਸਾਨਾਂ ਦਾ ਜੱਥਾ ਜਿਹੜਾ ਅੱਜ ਮਰਨ ਵਰਤ ਤੇ ਬਹਿ ਗਿਆ ਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ। ਕੜਾਕੇ ਦੀ ਠੰਡ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿੰਨੀ ਹਵਾ ਚੱਲਦੀ ਹੈਗੀ ਤੇ ਇੱਕ ਕੜਾਕੇ ਦੀ ਪੂਰੀ ਠੰਡ ਆ ਗਈ, ਜਿਹੜਾ ਕਿ ਖਨੌਰੀ ਬਾਰਡਰ ਦੇ ਉੱਤੇ 111 ਕਿਸਾਨਾਂ ਦਾ ਜੱਥਾ ਹੋਰ ਮਰਨ ਵਰਤ ਦੇ ਉੱਤੇ ਬਹਿ ਗਿਆ ਗਾ। ਪੂਰਾ ਦੇਖ ਸਕਦੇ ਹੋ ਤੁਸੀਂ, ਰੋਡ ਜਾਮ ਕੀਤਾ ਹੋਇਆ ਵਾ ਗਾ। ਤੇ ਗੱਲਬਾਤ ਕਰਾਂਗੇ ਆਪਾਂ ਕਿਸਾਨਾਂ ਦੇ ਨਾਲ ਵੀ, ਮਿਲਾਵਾਂਗੇ ਤੁਹਾਨੂੰ ਗੱਲ ਤਾਂ ਕਿਸਾਨਾਂ ਦੇ ਨਾਲ। ਦੇਖ ਸਕਦੇ ਹੋ ਕਿ ਤੁਸੀਂ ਧੁੰਦ ਦੇ ਵਿੱਚ ਤਕਰੀਬਨ ਬਹੁਤ ਘੱਟ ਦਿਖਦਾ ਵਾ। ਪ੍ਰਧਾਨ ਜੀ ਆ ਗਏ ਨੇ, ਕਰਦੇ ਹਾਂ ਗੱਲ। ਹਾਂਜੀ ਪ੍ਰਧਾਨ ਜੀ।
ਹਾਂਜੀ।
ਹਾਂਜੀ, ਆਹ ਜਿਹੜਾ 111 ਦਾ ਜੱਥਾ ਆਇਆ ਵਾ, ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਨੇ। ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਗਏ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤਿਲ ਤਿਲ ਕਰਦਾ ਆਪਾਂ ਮੌਤ ਦੇ ਮੂੰਹ 'ਚ ਜਾ ਰਹੇ ਨੇ, ਵੀ ਆਪਾਂ ਮਤਲਬ ਕੀ ਕਰ ਸਕਦੇ ਹਾਂ। ਫਿਰ ਆਪੇ ਹੀ ਮਤਲਬ ਇਹਨਾਂ ਵਰਕਰਾਂ ਨੇ, ਆਗੂਆਂ ਨੇ ਸਲਾਹ ਕੀਤੀ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਉਂਦਾ ਰਹਿ ਗਿਆ ਤੇ ਕਈ ਡੱਲੇਵਾਲ ਪੈਦਾ ਹੋ ਸਕਦੇ, ਸਾਡੇ ਵਰਗੇ ਕਈ ਬਣ ਸਕਦੇ ਨੇ, ਪਰ ਜੇ ਜਰਨੈਲ ਹੀ ਮਤਲਬ ਮੌਤ ਦੇ ਮੂੰਹ ਚਲ ਗਿਆ ਤੇ ਉਹ ਆਪਾਂ ਕਿੱਦਾਂ ਕਰਾਂਗੇ? ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ ਨੇ ਵੀ ਜਾਂ ਤੇ ਆਪਾਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਤੇ ਜਾਂ ਸਾਡੀ ਇੱਥੇ ਸ਼ਹਾਦਤ ਹੋਊਗੀ। ਇਹ ਜਦੋਂ ਨਾਂ ਲਿਖੀ ਜਾਂਦੇ, ਸਪੀਚਾਂ ਵੀ ਹੋਈਆਂ ਵੀ ਜੇ ਕਿਸੇ ਨੇ ਨਾਂ ਕਟਾਉਣਾ ਵਾ ਜਾਂ ਕਿਸੇ ਨੂੰ ਕੋਈ ਮੈਡੀਸਿਨ ਚੱਲਦੀ ਆ, ਉਹ ਨਾਂ ਕਟਵਾ ਸਕਦਾ, ਪਰ ਲੋਕਾਂ ਨੇ ਇੱਕ ਤੋਂ ਇੱਕ ਹੋ ਕੇ ਨਾਂ ਲਿਖਾਇਆ। ਇਹ ਇਤਿਹਾਸ ਦੁਹਰਾਉਂਦਾ ਵਾ ਵੀ ਉਹ ਪੰਜਾਬ ਆ ਜਿਹਨੇ 98% ਸ਼ਹੀਦੀਆਂ ਦੇ ਕੇ ਸਾਰੇ ਭਾਰਤ ਨੂੰ ਆਜ਼ਾਦ ਕਰਵਾਇਆ। ਇਹ ਉਹਨਾਂ ਦੇ ਵਾਰਸ ਨੇ। ਇਸ ਕਰਕੇ ਭਰਾਵੋ, ਇਹ ਮਾਨਸਿਕ ਤੌਰ ਤੇ ਤਿਆਰ ਹੋ ਕੇ ਲੋਕ ਬਹਿ ਗਏ ਨੇ ਤੇ ਮਗਰ 111 ਦਾ ਜੱਥਾ ਫੇਰ ਤਿਆਰ ਆ ਵੀ ਜੇ ਇਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਹਨਾਂ ਬਹਿਣ ਦੇ। ਸਰਕਾਰ ਨੂੰ ਹੱਕੀ ਮੰਗਾਂ ਲਾਗੂ ਕਰਨੀਆਂ ਪੈਣੀਆਂ। ਕੋਈ ਮੰਗ ਸਾਡੀ ਨਵੀਂ ਨਹੀਂ ਹੈ, ਪਿਛਲੇ ਅੰਦੋਲਨ ਦੀਆਂ ਮੰਗੀਆਂ ਹੋਈਆਂ ਮੰਗਾਂ ਨੇ, ਉਹਨੂੰ ਸਰਕਾਰ ਨੂੰ ਹਰੇਕ ਹਾਲਾਤ ਤੇ ਲਾਗੂ ਕਰਨੀ ਪੈਣੀ ਹੈ। ਐਮਐਸਪੀ ਗਰੰਟੀ ਕਾਨੂੰਨ, ਐਮਐਸਪੀ ਗਰੰਟੀ ਕਾਨੂੰਨ ਕੀ ਆ? ਐਮਐਸਪੀ ਗਰੰਟੀ ਕਾਨੂੰਨ ਕਿਸਾਨ ਮਜ਼ਦੂਰ ਵਾਸਤੇ ਤੇ ਹੈ ਹੀ ਆ, ਆਮ ਲੋਕਾਂ ਵਾਸਤੇ ਵੀ ਆ। ਸਾਡੀ ਕਣਕ ਤੇ ਐਮਐਸਪੀ ਹੈਗੀ ਆ ਤੇ ਗਰੀਬ ਨੂੰ 30 ਰੁਪਏ ਕਿਲੋ ਆਟਾ ਮਿਲ ਜਾਂਦਾ ਭਰਾਵੋ। ਤੇ ਜੇ ਸਾਡੇ ਆਲੂ ਤੇ, ਗੰਢੇ ਤੇ, ਸਬਜ਼ੀਆਂ ਤੇ ਐਮਐਸਪੀ ਨਹੀਂ ਆ, ਦੂਜੀਆਂ ਫਸਲਾਂ ਤੇ ਸਾਡੇ ਤੋਂ 2-2, 3-3 ਰੁਪਏ ਲੈ ਕੇ ਤੇ 80-80 ਰੁਪਏ ਤੱਕ ਵੇਚਿਆ ਜਾਂਦਾ। ਇਹ ਆਮ ਲੋਕ ਵੀ ਠੱਗੇ ਜਾਂਦੇ ਨੇ। ਇਹ ਸਮਝਣ ਵਾਲੀ ਗੱਲ ਆ। ਲੜਾਈ ਸਮੁੱਚੇ ਭਾਰਤ ਦੇ ਲੋਕਾਂ ਦੀ ਆ, ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਲੜ ਰਹੇ ਨੇ, ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਇਹੋ ਜਿਹਾ 2000 ਲੀਡਰ ਆ, ਪਹਿਲਾ ਜਰਨੈਲ ਆ ਜਿਹਨੇ ਆਪਦੇ ਆਖਿਆ ਵੀ ਸ਼ਹੀਦੀ ਹੋਊ ਤੇ ਮੇਰੀ ਹੋਊਗੀ। ਉਹਦੇ ਮਗਰ ਵਰਕਰ ਆਗੂ ਆਣ ਕੇ ਬਹਿ ਗਿਆ ਵੀ ਅਸੀਂ ਵੀ ਸ਼ਹੀਦੀ ਦੇਣ ਨੂੰ ਤਿਆਰ ਆ।
ਠੰਡ ਬਹੁਤ ਹੈ ਜੀ, ਧੁੰਦ ਬਹੁਤ ਜ਼ਿਆਦਾ। ਕਿਵੇਂ ਦੇਖਦੇ ਹੋ, ਕਿਵੇਂ ਨੇ ਹੌਸਲੇ ਜੀ?
ਜਦੋਂ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ, ਜੇ ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੀ ਠੰਡਾ ਬੁਰਜ, ਮਾਤਾ ਗੁਜਰੀ ਨੂੰ, ਇਹ ਉਹਨਾਂ ਦੇ ਵਾਰਸ ਨੇ, ਤੇ ਫਿਰ ਇਹ ਧੁੰਦਾਂ, ਇਹ ਠੰਡਾਂ ਕੀ ਕਰ ਸਕਦੀਆਂ ਨੇ? ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ, ਸ਼ਹੀਦੀ ਦੇਣ ਨੂੰ ਤਿਆਰ ਆ, ਜੋ ਮਰਜ਼ੀ, ਜਿੰਨਾ ਮਰਜ਼ੀ ਜ਼ਬਰ ਹੋ ਜੇ, ਜਿੰਨੀ ਮਰਜ਼ੀ ਠੰਡ ਪੈ ਜੇ, ਇਹ ਲੋਕ ਆਪਣੇ ਸਿਦਕ ਤੋਂ ਹਿੱਲਣ ਵਾਲੇ ਨਹੀਂ।
ਕਿ ਤੁਹਾਡੀ ਇੱਕ ਮਿੰਟ ਨੈਟਵਰਕ, ਹਾਂ ਚਲੋ।
ਪੂਰੀ ਸ਼ਹੀਦੀ ਦੇਣ ਨੂੰ ਲੋਕ ਖੁਸ਼ ਨੇ ਇੱਥੇ। ਇਹ ਮਤਲਬ ਸਿਖਾਉਂਦਾ ਇਸ ਧਰਤੀ ਦਾ ਇਹ ਪੁਰਾਤਨ ਆ ਵੀ ਲੋਕ ਸ਼ਹੀਦੀ ਹੱਸ ਹੱਸ ਕੇ ਸ਼ਹੀਦੀਆਂ ਦਿੰਦੇ ਨੇ।
ਠੀਕ ਹੈ, ਤੇ ਤੁਹਾਡੀ ਡਾਕਟਰੀ ਰਿਪੋਰਟ ਸਾਰੀ ਵਗੈਰਾ ਹੋ ਗਈ, ਬੀਪੀ ਸ਼ੂਗਰ ਵਗੈਰਾ ਸਾਰਾ?
ਸਾਰਾ ਕੁਝ ਹੋ ਗਿਆ।
ਠੀਕ ਹੈ ਜੀ।
ਪ੍ਰਧਾਨ ਜੀ ਕੋਲੋਂ ਤੁਸੀਂ ਸੁਣ ਹੀ ਲੈਤਾ ਹੋਗਾ ਵੀ ਡਾਕਟਰੀ ਰਿਪੋਰਟ ਸਾਰਿਆਂ ਦੀ ਤਕਰੀਬਨ ਹੋ ਚੁੱਕੀ ਹੈ। ਯੋਧੇ ਡਟੇ ਹੋਏ ਨੇਗੇ ਬਾਰਡਰਾਂ ਤੇ। ਦੇਖੋ ਕਿੰਨੀ ਕੜਾਕੇ ਦੀ ਠੰਡ ਦੇ ਵਿੱਚ ਆਪਦੀਆਂ ਮੰਗਾਂ ਮਨਾਉਣ ਲਈ, MSP ਨੂੰ ਲੈਣ ਲਈ ਕਿਵੇਂ ਯੋਧੇ ਬੈਠੇ ਨੇਗੇ ਬਾਰਡਰਾਂ ਦੇ ਉੱਤੇ। ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ ਨੇਗੀਆਂ ਦਿਖਾ ਰਹੇ ਆਂਗੇ ਤੇ ਆਪਾਂ ਹੋਰ ਵੀ ਕਿਸਾਨਾਂ ਨਾਲ ਤੁਹਾਨੂੰ ਕਰਾਵਾਂਗੇ ਗੱਲਬਾਤ। ਤੇ ਦੇਖ ਸਕਦੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਕੱਲੇ ਕੱਲੇ ਦੇ ਗਲਾਂ ਦੇ ਵਿੱਚ ਪਾਏ ਹੋਏ ਨੇਗੇ ਬੋਰਡ ਕਿ ਮਰਨ ਵਰਤ ਤੇ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਬੈਠੇ ਆਂਗੇ। ਤੇ ਠੰਡ ਕੜਾਕੇ ਦੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਵਾ ਦੇ ਨਾਲ ਕਿਵੇਂ ਇੱਥੇ ਹੱਥ ਤਕਰੀਬਨ ਕੰਬਦੇ ਨੇਗੇ। ਤੇ ਕਰਾਉਣੇ ਆ ਕਿ ਤੁਹਾਡੀ ਗੱਲਬਾਤ ਆਪਾਂ, ਤੇ ਇੱਧਰ ਵੀ ਬੈਠੇ ਨੇ ਪ੍ਰਧਾਨ ਸਾਹਿਬ, ਤੇ ਇਹਨਾਂ ਨਾਲ ਵੀ ਆਪਾਂ ਇਕੱਲੇ ਇਕੱਲੇ ਨਾਲ ਗੱਲ ਕਰਾਵਾਂਗੇ। ਤੁਸੀਂ ਕਿਸਾਨਾਂ ਵੀ ਕਿਵੇਂ ਬੈਠੇ ਨੇਗੇ ਤੇ MSP ਦਾ ਕਿੱਥੇ ਤੱਕ ਪਹੁੰਚੇਗੀ, ਸਰਕਾਰ ਕੀ ਮੰਗਾਂ ਮੰਨ ਰਹੀ ਹੈਗੀ, ਕਰਾਉਣੇ ਆ ਗੱਲ, ਸੁਣੋ ਜੀ। ਜੀ ਪ੍ਰਧਾਨ
ਵੀਰ ਜੀ, ਕਿਵੇਂ ਬੈਠੇ ਹੋ, ਕਿਵੇਂ ਆ ਮਾਹੌਲ ਜੀ?
ਮਾਹੌਲ ਠੀਕ ਹੈ ਜੀ। 111 ਆਪਣੇ ਕਿਸਾਨ ਵੀਰ ਬੈਠੇ ਆ ਮਰਨ ਵਰਤ ਡੱਲੇਵਾਲ ਸਾਹਿਬ ਦੇ ਸਮਰਥਨ ਦੇ ਵਿੱਚ।
ਤੇ ਠੰਡ ਵੀ ਬਹੁਤ ਹੈ ਜੀ।
ਠੰਡ ਵੀ ਬਹੁਤ ਹੈ। ਸ਼ੁਰੂ ਤੋਂ ਆਪਣੀ ਜਿਹੜੀ ਕੌਮ ਹੈ, ਉਹ ਕੁਰਬਾਨੀਆਂ ਦਿੰਦੀ ਰਹੀ ਹੈ ਤੇ ਕੁਰਬਾਨੀਆਂ ਦੇਣ ਦੀ ਖਾਤਰ ਹੀ ਬੈਠੇ ਆ।
ਠੀਕ ਹੈ ਜੀ, ਤੇ ਡਾਕਟਰੀ ਚੈੱਕਅਪ ਵਗੈਰਾ ਸਾਰਾ?
ਡਾਕਟਰ ਚੈੱਕਅਪ ਪੂਰੀ ਸਾਰੀ ਟੀਮ ਦਾ, ਸਾਰੇ ਕਿਸਾਨਾਂ ਦਾ ਹੋ ਗਿਆ ਜੀ, ਕੋਈ ਪੰਜ ਚਾਰ ਕਿਸਾਨ ਰਹਿ ਗਏ ਆ, ਨੌਜਵਾਨ ਵੀਰ ਲੱਗੇ ਪਏ ਆ। ਤਾਂ ਵੇਟ, BP, sugar ਵਗੈਰਾ ਸਭ ਕੁਝ ਡਿਟੇਲ ਚੈੱਕ ਕਰਕੇ ਆਪਦੀ ਨੋਟ ਕਰ ਰਹੇ ਆ।
ਠੀਕ ਹੈ ਜੀ। ਤੇ ਕਿਵੇਂ ਹੋ, ਚੜ੍ਹਦੀ ਕਲਾ ਚ ਹੋ ਜੀ?
ਪੂਰੇ ਚੜ੍ਹਦੀ ਕਲਾ।
ਠੀਕ ਹੈ।
ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਡਟੇ ਰਵਾਂਗੇ।
ਠੀਕ ਹੈ, ਠੀਕ ਹੈ। ਤੇ ਬਾਪੂ ਜੀ ਨੂੰ ਮਰਨ ਵਰਤ ਤੇ ਬੈਠਿਆਂ ਕਿੰਨੇ ਦਿਨ ਹੋ ਗਏ ਨੇ ਤੇ ਸਰਕਾਰ?
51 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਤੇ ਸਰਕਾਰ ਟਸ ਤੋਂ ਮਸ ਨਹੀਂ ਹੋਈ। ਅਸੀਂ ਜਿਹੜੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ 111 ਕਿਸਾਨ ਜਿਹੜੇ ਇੱਥੇ ਬੈਠੇ ਆ, ਡੱਲੇਵਾਲ ਸਾਹਿਬ ਤੋਂ ਪਹਿਲਾਂ ਮਰਨ ਨੂੰ ਤਿਆਰ ਆ, ਕਿਉਂਕਿ ਅਕਸਰ ਬਹੁਤ ਵੱਡੇ ਕੱਦਾਵਰ ਨੇਤਾ ਨੇ ਪੂਰੀ ਦੁਨੀਆ ਦੇ ਉਹ। ਇਸ ਕਰਕੇ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਪੁੱਤ ਪੋਤੇ ਜ਼ਮੀਨ ਬਚਾਉਣ ਦੀ ਖਾਤਰ ਉਹ ਬੈਠੇ ਆ ਤੇ ਕਿਉਂ ਨਾ ਅਸੀਂ ਵੀ ਉਹਨਾਂ ਦਾ ਸਾਥ ਦਈਏ।